आ, बहुत बहुत धन्यवाद एक बार फिर प्रिंट मीडिया इलेक्ट्रॉनिक मीडिया सोशल मीडिया जिन्हें भी मंच कवर करते हो सारे कैमरामैन सारे जड़े पत्रकार साहबान अज हजार परिवार का दिन है जोड़े गरीब परिवार ने ऐसी परिवार ने कैबिनेट के फैसला किया गया जो कि वित्त मंत्री साहब ने अपने बजट भाषण के बोलिया जो बजट टू जीरो टू फाइव दो हज़ार पच्ची के बजट के जो फाइनास मिनिस्टर साहब ने बोलिया वादा किया पूरा कि अज कैबिनेट की मोहर लग के होने जा रहा अठाठ करोड़ रुपए का कर्जा बकाया परिवारों नवी शुरुआत तो उन्होंने अच्छा होगी पंजाब शड्यूल कास्ट लैंड डिवेलपमेंट एंड फाइनास कारपोरेशन वलों कती मार्च दो हज़ार भी कार्च दो हज़ार भी तक दारे कर्जे वो माफ किए जा रहे ਕਿਉਂਕਿ 31 ਮਾਰਚ 2020 ਤੱਕ ਜਿੰਨੇ ਇਹਨਾਂ ਨੇ ਪੰਜਾਬ ਸ਼ਡਿਊਲ ਕਾਸਟ ਲੈਂਡ ਡਿਵੈਲਪਮੈਂਟ ਐਂਡ ਫਾਈਨਾਂਸ ਕਾਰਪੋਰੇਸ਼ਨ ਤੋਂ ਲਏ ਸੀਗੇ ਤੇ ਇਹਨਾਂ ਨੇ ਛੋਟੇ-ਛੋਟੇ ਵਪਾਰ ਸ਼ੁਰੂ ਕਰਨ ਵਾਸਤੇ ਪੈਸੇ ਲਏ ਸੀਗੇ ਜਿਵੇਂ ਮਤਲਬ ਡੇਰੀ ਫਾਰਮਿੰਗ, ਕਰਿਆਨੇ ਦੀ ਦੁਕਾਨ, ਟੇਲਰ ਦੀ ਦੁਕਾਨ, ਬੁਟੀਕ, ਲੱਕੜ ਦਾ ਕੋਈ ਕੰਮ, ਛੋਟਾ-ਮੋਟਾ ਹਨਾ ਹਾਰਡਵੇਅਰ ਸ਼ਾਪ ਕੋਈ ਲੈਦਰ ਦੀ ਕੋਈ ਚੀਜ਼ਾਂ ਬਣਾਉਣੀਆਂ ਐ ਐਜੂਕੇਸ਼ਨ ਲੋਨ ਵੀ ਲਈ ਸੀਗੇ ਕਿਸੇ ਨੇ ਤਾਂ ਨਹੀਂ ਮੋੜ ਸਕੇ ਕਰਦੀਆਂ ਗਰੀਬੀਆਂ ਕਬੀਲਦਾਰੀਆਂ ਭਾਰੀ ਪੈ ਗਈਆਂ ਕਿਸੇ ਦਾ ਕਮਾਊ ਜਿਹੜਾ ਸੀ ਕਮਾਊ ਉਹ ਨਹੀਂ ਰਿਹਾ ਦੁਨੀਆ ਤੇ ਕੋਈ ਬਿਮਾਰੀ ਦਾ ਸ਼ਿਕਾਰ ਹੋ ਗਿਆ ਜਾਂ ਕਿਸ ਕਿਵੇਂ ਨਾ ਕਿਵੇਂ ਕਰਕੇ ਪਰਮਾਤਮਾ ਦਾ ਭਾਣਾ ਉਹਨਾਂ ਨੂੰ ਮੰਨਣਾ ਪੈ ਗਿਆ ਚਾਹ ਲੰਬੀ ਬਿਮਾਰੀ ਤੇ ਪੈਸਾ ਖਰਚ ਹੋ ਗਿਆ ਜਾਂ ਫਿਰ ਕੋਈ ਹੋਰ ਕਾਰਨ ਰਿਹਾ ਕਿ ਉਹ ਪੈਸੇ ਨਹੀਂ ਮੋੜ ਸਕਦੇ ਸੀ ਦਿਨ ਰਾਤ ਪਰ ਉਹਨਾਂ ਤੇ ਟੈਨਸ਼ਨ ਸੀ ਉਹਨਾਂ ਦੇ ਬੋਝ ਸੀਗਾ ਕਿ ਅਸੀਂ ਕਰਜ਼ਾ ਦੇਣਾ ਕਰਜ਼ਾਈਆਂ ਤੇ ਉਹ ਸਾਰੇ ਅਸੀਂ ਮਾਫ ਕਰਨ ਦਾ ਫੈਸਲਾ ਲਿਆ ਜਿੰਨੇ ਵੀ ਐਸਸੀ ਭਾਈਚਾਰੇ ਦੇ ਲੋਕ ਨੇ ਜਿਨ੍ਹਾਂ ਨੇ 4727 ਲਾਭ ਪੱਤਰੀ ਹੋਣਗੇ ਦੇ ਵਿੱਚ 4727 ਤੇ 68 ਕਰੋੜ ਰੁਪਏ ਦਾ ਕਰਜ਼ਾ ਸੋ ਜਿਹੜੀ ਮੈਂ ਇਹਨੂੰ ਪੀਐਸ सीएफसी ਕਹਿੰਦੇ ਆ ਪੰਜਾਬ ਸ਼ੈਡਿਊਲ ਕਾਸਟ ਲੈਂਡ ਡਵੈਲਪਮੈਂਟ ਐਂਡ ਫਾਈਨਾਂਸ ਕਾਰਪੋਰੇਸ਼ਨ ਇਹ 1971 ਤੋਂ ਸਿਪਾਈ ਚਾਰੇ ਨੂੰ ਵਿਆਜ ਘੱਟ ਵਿਆਜ ਤੇ ਕਰਜ਼ਾ ਦਿੰਦੀ ਆ ਰਹੀ ਹੈ ਤੇ ਹੁਣ ਤੱਕ ਇਹ ਸੰਸਥਾ ਜਿਹੜਾ 846 ਕਰੋੜ ਰੁਪਏ ਦਾ 846.90 ਕਰੋੜ ਲਗਭਗ 847 ਕਰੋੜ ਦਾ ਕਰਜ਼ਾ ਦੇ ਚੁੱਕੀ ਹੈ ਤੇ 5.41 ਲੱਖ ਯਾਨੀ ਕਿ ਸਾਡੇ ਇੱਕ 5 ਲੱਖ ਲੋਕਾਂ ਨੂੰ ਦੇ ਚੁੱਕੇ ਹੈ ਸੋ ਇਸੇ ਤਹਿਤ ਜਿਹੜੇ 4727 ਪਰਿਵਾਰ ਕਵਰ ਹੋ ਜਾਣਗੇ 1 ਰੁਪਿਆ ਵੀ ਉਹਨਾਂ ਤੋਂ ਵਸੂਲ ਨਹੀਂ ਕੀਤਾ ਜਾਊਗਾ ਤੇ ਅਸੀਂ ਇਹ ਗੱਲ ਬਿਲਕੁਲ ਕਲੀਅਰ ਕਰ ਦੇਣਾ ਚਾਹੁੰਦੇ ਹਾਂ ਚੀਮਾ ਸਾਹਿਬ ਬੈਠੇ ਆ ਕਿ ਅਸੀਂ ਜੋ ਵਾਅਦੇ ਕਰਦੇ ਹਾਂ ਅਸੀਂ ਉਹ ਪੂਰੇ ਕਰਦੇ ਹਾਂ ਮਨਯੋਗ ਵਿੱਤ ਮੰਤਰੀ ਸਾਹਿਬ ਨੇ ਆਪਣੇ ਬਜਟ ਸਪੀਚ ਦੇ ਵਿੱਚ ਇਹ ਗੱਲ ਕਹੀ ਸੀ ਕਿ ਉਹਨਾਂ ਦੇ ਅਸੀਂ ਕਰਜ਼ੇ ਮਾਫ਼ ਕਰਾਂਗੇ ਸਾਡੇ ਕੋਲ ਬਹੁਤ ਚਿਰ ਤੋਂ ਇਹ ਲੋਕਾਂ ਦੀ ਡਿਮਾਂਡ ਸੀ ਕਿ ਅਸੀਂ ਤਾਂ ਜੀ ਮਤਲਬ ਕੋਈ ਹਾਲਾਤ ਹੀ ਹੈ ਨਹੀਂ ਅੱਗੇ ਨੇੜੇ ਤੇੜੇ ਵੀ ਉਮੀਦ ਨਹੀਂ ਬਣ ਰਹੀ ਕਿ ਅਸੀਂ ਪੈਸੇ ਵਾਪਸ ਕਰ ਦਾਂਗੇ ਸੋ ਉਹਨਾਂ ਦੇ ਕਰਜ਼ੇ ਸਾਰੇ ਮਾਫ਼ ਕੀਤੇ ਜਾ ਰਹੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਕਦੇ ਵੀ ਕਿਸੇ ਵੀ ਸਮਾਜ ਨੂੰ ਵੋਟ ਬੈਂਕ ਨਹੀਂ ਸਮਝਦੀ ਕੋਈ ਅਸੀਂ ਪੰਜਾਬ ਨੂੰ ਪੰਜਾਬ ਸਮਝਦੇ ਹਾਂ ਦੀ ਧਰਮਾਂ ਜਾਂ ਸਮਾਜਾਂ ਦੀ ਰਾਜਨੀਤੀ ਨਹੀਂ ਕਰਦੇ ਉਹ ਵੀ ਸਾਡੇ ਪੰਜਾਬ ਦੇ ਤਰੱਕੀ 'ਚ ਹਿੱਸਾ ਪਾਉਂਦੇ ਨੇ ਹੋ ਸਕਦਾ ਮਜ਼ਦੂਰ ਹੋਣ ਹੋ ਸਕਦਾ ਕਈ ਫੈਕਟਰੀਆਂ 'ਚ ਕੰਮ ਕਰਦੇ ਹੋਣ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦਾ ਪੰਜਾਬ ਦੀ ਤਰੱਕੀ 'ਚ ਯੋਗਦਾਨ ਹੈਗਾ ਸੋ ਅਸੀਂ ਉਹਨਾਂ ਨੂੰ ਬਰਾਬਰ ਦੇ ਹਿੱਸੇਦਾਰ ਮੰਨਦੇ ਆ ਪੰਜਾਬ ਦੀ ਤਰੱਕੀ ਦੇ ਵਿੱਚ ਵੱਡੇ ਹਿੱਸੇਦਾਰ ਮੰਨਦੇ ਆ ਤਾਂ ਜੇ ਕੋਈ ਇਸ ਤਰ੍ਹਾਂ ਦੀਆਂ ਪਹਿਲਾਂ ਉਹਨਾਂ ਤੋਂ ਪਹਿਲਾਂ ਨੀ ਸਰਕਾਰਾਂ ਵਾਅਦੇ ਕਰਦੀਆਂ ਰਹੀਆਂ ਬੋਟ ਬੈਂਕ ਸਮਝ ਕੇ ਉਹਨਾਂ ਨੂੰ ਵਰਤਦੀਆਂ ਰਹੀਆਂ ਪਰ ਅਸੀਂ ਜੋ ਕਹਿਨੇ ਹਾਂ ਕਰਦੇ ਆਂ ਤੇ ਆਉਣ ਵਾਲੇ ਦਿਨਾਂ 'ਚ ਵੀ ਕਰਦੇ ਰਵਾਂਗੇ ਤੇ ਬਾਕੀ ਟੈਕਨੀਕਲਟੀਜ਼ ਜਿਹੜੀਆਂ ਨੇ ਜਾਂ ਕਿੰਨੇ ਪੈਸੇ ਨੇ ਉਹਨਾਂ ਦੇ ਤੇ ਕਿੰਨਾ ਵਿਆਜ ਉਹ ਕਾਰਪੋਰੇਸ਼ਨ ਕੋਲੇ ਮੈਂ ਚਾਹੂੰਗਾ ਕਿ ਫਾਈਨਾਂਸ ਮਿਨਿਸਟਰ ਸਾਹਿਬ ਥੋੜਾ ਜਿਹਾ ਬਰੀਫ ਕਰ ਦੇਣਗੇ ਸਭ ਤੋਂ ਪਹਿਲਾਂ ਮਹਿਮਾਨ ਜੋਗ ਮੁੱਖ ਮੰਤਰੀ ਸਤਾ ਭਗਵੰਤ ਸਿੰਘ ਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹਾਂਗਾ ਕਿ ਜਿਨ੍ਹਾਂ ਨੇ ਜਦੋਂ ਬਜਟ ਬਣ ਰਿਹਾ ਸੀਗਾ ਉਸ ਸਮੇਂ ਮੈਨੂੰ ਹਦਾਇਤ ਜਾਰੀ ਕੀਤੀ ਕਿ ਪੰਜਾਬ ਦੇ ਅਨੁਸੂਚਿਤ ਜਾਤੀ ਜਨ ਜਾਤੀ ਵਿਭਾਗ ਦੇ ਜਿਹੜੇ ਜਿਹੜੀ ਕਾਰਪੋਰੇਸ਼ਨ ਆ ਪੰਜਾਬ ਅਨੁਸੂਚਿਤ ਜਾਤੀਆਂ ਪੋਆਪ ਵਿਕਾਸ ਤੇ ਵਿੱਤ ਕਾਰਪੋਰੇਸ਼ਨ ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਕੋਲੇ ਬਹੁਤ ਸਾਰੀ ਇਨਪੁਟ ਜਿਹੜੀ ਆ ਬਹੁਤ ਸਾਰੇ ਲੋਕਾਂ ਨੇ ਆ ਕੇ ਗੁਜਾਰਿਸ਼ ਕੀਤੀ ਸੀ ਕਿ ਸਾਡਾ ਕਰਜ਼ਾ ਕਾਫੀ ਸਾਲਾਂ ਤੋਂ ਪੈਂਡਿੰਗ ਪਿਆ ਕੋ ਮਾਫ ਕੀਤਾ ਜਾਵੇ ਤਾਂ ਮਾਨ ਸਾਹਿਬ ਨੇ ਮੈਨੂੰ ਤੁਰੰਤ ਹੱਦ ਜਾਰੀ ਕੀਤੀ ਤਾਂ ਉਸੇ ਸਮੇਂ ਅਸੀਂ ਬਜਟ ਦੇ ਅੰਦਰ ਪ੍ਰਬੰਧ ਕੀਤਾ ਕਿ ਅਸੀਂ ਆਉਣ ਵਾਲੇ ਸਮੇਂ 'ਚ ਕਰਜ਼ਾ ਮਾਫ਼ ਕਰਾਂਗੇ ਅੱਜ ਮੈਂ ਸਮਝਦਾ ਸਭ ਤੋਂ ਖੁਸ਼ੀਆਂ ਦਾ ਦਿਨ ਸਭ ਤੋਂ ਵੱਡਾ ਦਿਨ ਸਾਡੇ ਅਣਸੂਚੇ ਜਾਤੀਆਂ ਦੇ ਲਈ ਆ ਮੈਂ ਉਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਵੀ ਦੇਣੀ ਚਾਹਨਾਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਵੀ ਕਰਨਾ ਚਾਹਨਾਗਾ ਜਿਨ੍ਹਾਂ ਨੇ ਅੱਜ ਮੈਂ ਸਮਝਨ ਕੈਬਨਿਟ ਦੇ ਅੰਦਰ ਵੱਡਾ ਫੈਸਲਾ ਕੀਤਾਗਾ ਸਾਡੇ ਕੌਮੀ ਕਮਿਸ਼ਨਰ ਅਰਵਿੰਦ ਕੇਜਰੀਵਾਲ ਜੀ ਲਗਾਤਾਰ ਲਗਾਤਾਰ ਹਰੇਕ ਵਰਗ ਦੀਆਂ ਮੁਸ਼ਕਲਾਂ ਨੂੰ ਦੇਖਦੇ ਨੇਗੇ ਔਰ ਸਾਨੂੰ ਸਾਰਿਆਂ ਨੂੰ ਹਦਾਇਤ ਜਾਰੀ ਕਰਦੇ ਨੇ ਕਿ ਹਰੇਕ ਵਰਗ ਦੀ ਮੁਸ਼ਕਲਾ ਜਿਹੜਾ ਉਹਦਾ ਤਿਆਰ ਰੱਖ ਕੇ ਹੱਲ ਕੀਤਾ ਜਾਵੇ ਔਰ ਇਸ ਤੋਂ ਵੀ ਵੱਡੀ ਗੱਲ ਆ ਕਿ ਜਿਹੜਾ ਅਨਸੂਚਿਤ ਜਾਤੀਆਂ ਭੋਮ ਵਿਕਾਸ ਦਾ ਕਰਜ਼ਾ ਸੀਗਾ ਉਹਦੀ ਰਿਕਵਰੀ ਰੇਟ ਜਿਹੜਾਗਾ ਬੜੀ ਹੈਰਾਨੀ ਵਾਲੀ ਗੱਲ ਹੋਊਗੀ ਕਿ ਆਪਾਂ ਗੱਲ ਕਰਦੇ ਹੁੰਨੇ ਆ ਕਈ ਵਾਰ ਗਰੀਬ ਲੋਕਾਂ ਲਈ ਕਰਜ਼ਾ ਹੈਗਾ ਔਰ ਰਿਕਵਰੀ ਰੇਟ ਜਿਹੜਾ 84% ਇਹ ਸਭ ਤੋਂ ਵੱਡੀ ਨੋਟ ਕਰਨ ਵਾਲੀ ਗੱਲ ਆ ਕਿ ਜਿਹੜਾ ਇਹ ਮਾਡਲ ਆ ਇਹਦੇ ਉੱਤੇ ਇਨਾ ਕੰਮ ਹੋਇਆਗਾ 84% ਲੋਕਾਂ ਨੇ ਆਪਣਾ ਕਰਜ਼ਾ ਮਾਫ਼ ਕੀਤਾਗਾ ਸੌਰੀ ਆਪਣਾ ਕਰਜ਼ਾ ਵਾਪਸ ਕੀਤਾਗਾ ਇਹਦਾ ਮਤਲਬ ਜਿਹੜਾ ਅਸੀਂ ਲੋਨ ਦਿੰਨੇ ਆ ਚਾਹੇ ਉਹ ਮੱਝਾਂ ਨਾਗਾ ਚਾਹੇ ਉਹ ਛੋਟੇ-ਛੋਟੇ ਜਿਹਾ ਇਸ ਤਰ੍ਹਾਂ ਸੀਐਮ ਸਾਹਿਬ ਨੇ ਕੰਮ ਕਰਾਏ ਨੇਗੇ ਉਹ ਸਾਰਾ ਕੰਮ ਜਿਹੜਾ ਸਕਸੈਸਫੁਲੀ ਉਹ ਲੋਕ ਕਰਦੇ ਨੇਗੇ ਉਹਨਾਂ ਦਾ ਸਕਸੈਸ ਰੇਟ ਜਿਹੜਾ ਬਹੁਤ ਵੱਡਾ ਹੈਗਾ ਸੋ ਲਗਭਗ 68 ਕਰੋੜ ਰੁਪਏ ਅਜਾਫ ਹੋਇਆਗਾ ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਵਿਅਕਤੀਆਂ ਨੂੰ ਅਸੀਂ ਹੋਰ ਵੀ ਕਰਜ਼ੇ ਦੇਵਾਂਗੇ ਤਾਂ ਕਿ ਸਾਰੇ ਜਿਹੜੇ ਦੇਗੇ ਉਹ ਆਪਣੇ ਪੈਰਾਂ ਤੇ ਖੜੇ ਹੋ ਸਕਣ ਪਰ ਇਹ ਹੈ ਕਿ ਇੱਕ ਦੇ ਕੋ ਕਰਜ਼ਾ ਲੈਣਾ ਕੋਈ ਸ਼ੌਕ ਨਹੀਂ ਹੁੰਦਾ ਕਿ ਕਰਜ਼ਾ ਲੈ ਲਾਂਗੇ ਬਾਅਦ ਸਰਕਾਰ ਮਾਫ ਕਰ ਦੂਗੀ ਤਾਂ ਕੋਈ ਨਹੀਂ ਸੋਚਦਾ ਹੁੰਦਾ ਕੰਮਕਾਰ ਵਧਾਉਣ ਵਾਸਤੇ ਕਰਜ਼ਾ ਲਿਆ ਜਾਂਦਾ ਜਿਹੜੇ ਮਿਹਨਤ ਕਰਦੇ ਨੇ ਪਰ ਹਾਲਾਤਾਂ ਤੋਂ ਹਾਰ ਗਏ ਕਈ ਵਾਰ ਹਾਲਾਤ ਐਦਾਂ ਦੇ ਆਪਾਂ ਆਮ ਪਰਿਵਾਰਾਂ ਚ ਹਾਂ ਹਾਲਾਤ ਐਦਾਂ ਦੇ ਬਣ ਜਾਂਦੇ ਨੇ ਕਿ ਬੰਦੇ ਦੇ ਬਸ ਚ ਨਹੀਂ ਰਹਿੰਦਾ ਪਰ ਆਮ ਆਮੀ ਪਾਰਟੀ ਦੀ ਸਰਕਾਰ ਪੰਜਾਬ ਸਰਕਾਰ ਉਹਨਾਂ ਦੇ ਨਾਲ ਖੜੂਗੀ ਹਾਲਾਤਾਂ ਚੋਂ ਬਾਹਰ ਕੱਢਾਂਗੇ ਬਾਹਰ ਕੱਢ ਕੇ ਹਾਲਾਤਾਂ ਚੋਂ ਜਿਸ ਤਰ੍ਹਾਂ ਪਿਛਲੇ ਦਿਨੀ ਸੀ ਕਾਰਪੋਰੇਸ਼ਨ ਦਾ ਇੱਕ ਪ੍ਰੋਗਰਾਮ ਕੀਤਾ ਸੀਗਾ ਧੂਰੀ ਕੋਆਪਰੇਟਿਵ ਬੈਂਕਾਂ ਦੀ ਬਹੁਤ ਸਾਰੀਆਂ ਬੈਂਕਾਂ ਦੀ ਜਿਹੜਾ ਰਿਕਵਰੀ ਰੇਟ ਮਾਈਨਸ ਦੇ ਵਿੱਚ ਹੈ। ਭਤੂਰੀ ਦੇ ਵਿੱਚ 99. ਸਮਥਿੰਗ ਹੈ। ਮਤਲਬ ਨਵੇਂ 90% ਰਿਕਵਰੀ ਰੇਟ ਲੋਕਾਂ ਦੇ ਕਰਜ਼ੇ ਲੈ ਕੇ ਕੰਮ ਕਰ ਕਰਕੇ ਉਸੇ ਕੰਮ ਕਰ ਦੀ ਪ੍ਰੋਫਿਟ ਚੋਂ ਵਾਪਸ ਵੀ ਕਰਦੇ ਸੀ ਇਹਨਾਂ ਨੂੰ ਸਨਮਾਨਿਤ ਕੀਤਾ। ਅਸੀਂ ਬਾਕੀ ਸਾਰੀਆਂ ਕੋਆਪਰੇਟਿਵ ਬੈਂਕਾਂ ਨੂੰ ਕਿਹਾ ਕਿ ਭਤੂਰੀ ਦੀ ਤਰਜ਼ ਤੇ ਕੰਮ ਕਰੋ। ਹੈਨਾ? ਕਿ ਕੋਈ ਸਰਕਾਰਾਂ ਨੇ ਆਪ ਦੇ ਕੋਲ ਤਾਂ ਨੋਟਾਂ ਛਾਪਣਾ ਲਈ ਮਸ਼ੀਨਾਂ ਹੈ ਨਹੀਂ ਸਰਕਾਰਾਂ ਨੇ ਲੋਕਾਂ ਤੋਂ ਟੈਕਸ ਲੈਣਾ ਲੋਕਾਂ ਨੂੰ ਦੇਣਾ ਜਦੋਂ ਇਹ ਯਕੀਨ ਬਣ ਜੇ ਲੋਕਾਂ 'ਚ ਕਿ ਸਰਕਾਰ ਸਾਡੇ ਤੋਂ ਟੈਕਸ ਤਾਂ ਲੈਂਦੀ ਹੈ ਕਿਉਂਕਿ ਸਾਨੂੰ ਹੀ ਦੇਊਗੀ ਸਕੂਲ ਆਫ ਰੈਮੀਨਸ ਦੇ ਥਰੂ ਜਾਂ ਸੜਕਾਂ ਦੇ ਥਰੂ ਜਾਂ ਫਿਰ ਸਾਨੂੰ ਇਨਫਰਾਸਟ੍ਰਕਚਰ ਬਿਜਲੀ ਫ੍ਰੀ ਦੇ ਥਰੂ ਜਾਂ ਸਾਨੂੰ ਕੱਸੀਆਂ ਜਾਂ ਪਾਈਪਾਂ ਨਹਿਰੀ ਪਾਈਪਾਂ ਕਿਸੇ ਨਾ ਕਿਸੇ ਰੂਪ 'ਚ ਜਿਹੜਾ ਪੈਸਾ ਹੈ ਉਹ ਲੋਕਾਂ ਤੇ ਹੀ ਲੱਗਣਾ ਚਾਹੀਦਾ ਅਸੀਂ ਇਸ ਗੱਲ ਦੇ ਧਾਰਨੀ ਆ ਤੇ ਇਹ ਜਿਹੜਾ ਆਉਂਦੇ ਆਉਂਦੇ ਸਮੇਂ ਚ ਵੀ ਬਹੁਤ ਵੱਡੇ ਵੱਡੇ ਐਲਾਨ ਅਸੀਂ ਚਾਹੇ ਕਿਸਾਨਾਂ ਬਾਰੇ ਚਾਹੇ ਉਹ ਮਜ਼ਦੂਰਾਂ ਬਾਰੇ ਚਾਹੇ ਉਹ ਦੁਕਾਨਦਾਰਾਂ ਬਾਰੇ ਚਾਹੇ ਉਹ ਵਪਾਰੀਆਂ ਬਾਰੇ ਸਨਤਕਾਰਾਂ ਬਾਰੇ ਉਦਯੋਗਪਤੀ ਅਸੀਂ ਕਰਦੇ ਰਵਾਂਗੇ ਕਿਉਂਕਿ ਸਾਡਾ ਮੁੱਖ ਮਕਸਦ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣਾ ਜਿਦੇ ਵਿੱਚ ਸਾਰੇ ਇਕੱਠੇ ਮਿਲ ਕੇ ਸਾਰੇ ਸਮਾਜ ਇਕੱਠੇ ਮਿਲ ਕੇ ਅਸੀਂ ਮਾਲਾ ਦੇ ਮਣਕੇ ਵਾਂਗੂ ਆ ਮਾਲਾ ਚੋਂ ਇੱਕ ਮਣਕਾ ਕੱਢ ਦਈਏ ਉਹ ਮਾਲਾ ਨਹੀਂ ਰਹਾਂਦੀ ਕਹਿੰਦੇ ਕਿ ਮੰਨਿਆ ਕਿ 1 ਰੁਪਇਆ ਲੱਖ ਦੇ ਬਰਾਬਰ ਨਹੀਂ ਵੰਦਾ ਪਰ ਜੇ ਲੱਖ ਚੋਂ 1 ਰੁਪਇਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ ਸੋ ਇੱਕ ਇੱਕ ਮਣਕੇ ਦਾ ਸਾਡੇ ਅਸੀਂ ਮੁੱਲ ਸਮਝਦੇ ਆ ਸੋ ਜੇ ਕੋਈ ਤੁਹਾਡਾ ਸਵਾਲ ਹੋਵੇ ਤਾਂ ਤੁਸੀਂ ਇਦੇ ਵਿੱਚ ਜੀ ਲਗਭਗ 30 ਕਰੋੜ ਰੁਪਏ ਜਿਹੜਾ ਉਹ ਮੂਲ ਰਕਮ ਆ ਔਰ 22 ਕਰੋੜ ਰੁਪਏ ਇੰਟਰਸਟ ਆ 15 ਕਰੋੜ ਰੁਪਏ ਜਿਹੜਾ ਉਹ ਪੀਨਲ ਇੰਟਰਸਟ ਆ ਇਹ ਕਦੋਂ ਤੋਂ ਪੈਂਡਿੰਗ ਸੀ ਇਹ ਕਟੋਕੜ ਜੀ ਇਹ ਪਿਛਲੇ 20 ਸਾਲਾਂ ਤੋਂ ਇਹ ਜਿਹੜੇ ਪੈਂਡਿੰਗ ਸੀ ਪਿਛਲੇ 20 ਸਾਲਾਂ ਤੋਂ ਕਿਸੇ ਵੀ ਸਰਕਾਰ ਨੇ ਨਾ ਕਾਂਗਰਸ ਪਾਰਟੀ ਨੇ ਇਹਨਾਂ 20 ਸਾਲਾਂ ਚ ਕਾਂਗਰਸ ਪਾਰਟੀ ਦਾ ਰਾਜ ਰਿਹਾ ਹੁਣ ਆਪਾਂ 31 ਮਾਰਚ 2020 ਤੱਕ ਦੇ ਕੀਤੇ ਆ ਇਹਦੇ ਮਤਲਬ ਪਿਛਲੇ 20 ਸਾਲ ਦਾ ਕੀਤਾ ਜੀ ਪਿਛਲੇ 20 ਸਾਲ ਦੇ ਇੱਕ ਮਿੰਟ ਮੈਂ ਕੰਪਲੀਟ ਕਰਦਾ ਇਹਨਾਂ ਨੂੰ 20 ਸਾਲਾਂ ਦੇ ਵਿੱਚ ਨਾ ਕਾਂਗਰਸ ਪਾਰਟੀ ਕੋਲੇ ਦਾ ਲੋਕਾਂ ਨੇ ਘਾਰ ਲਾਈ ਕਾਂਗਰਸ ਪਾਰਟੀ ਵੋਟਾਂ ਲੈਂਦੀ ਰਹੀ ਦਾਲਤ ਲੋਕਾਂ ਦੀ ਕਾਲੀ ਦਲ ਬੀਜੇਪੀ ਵਾਲੇ ਲੈਂਦੇ ਰਹੇ ਪਰ 20 ਸਾਲਾਂ ਚ ਕਿਸੇ ਨੇ ਧਿਆਨ ਨਹੀਂ ਦਿੱਤਾ ਬਹੁਤ ਸਾਰੇ ਉਹ ਪਰਿਵਾਰ ਨੇ ਸਾਡੇ ਕੋਲ ਆਏ ਜਿਨ੍ਹਾਂ ਦੇ ਮਾਪੇ ਮਰ ਚੁੱਕੇ ਨੇ ਛੋਟੇ ਬੱਚੇ ਨੇ ਜਿਨ੍ਹਾਂ ਦੇ ਕੋਲੇ ਕੋਈ ਘਰ ਨਹੀਂ ਹੈਗਾ ਸੀਗਾ ਉਹਨਾਂ ਲੋਕਾਂ ਦੇ ਨਾਂ ਤੇ ਇਹ ਕਰਜ਼ੇ ਖੜੇ ਸੀਗੇ ਬਲਕਿ ਉਹਨਾਂ ਨੂੰ ਜਿਹੜੀ ਕਾਰਪੋਰੇਸ਼ਨ ਕਈ ਵਾਰ ਤੰਗ ਕਰਦੀ ਸੀ ਸੋ ਬਹੁਤ ਵੱਡੀ ਰਾਹਤ ਜਿਹੜੀ ਹੈ ਮੈਂ ਸਮਝਦਾ ਅੱਜ ਪੰਜਾਬ ਦੇ ਦਲਤ ਵਰਗ ਲਈ ਨੂੰ ਸੂਚਿਤ ਜਾਤੀ ਦੀ ਜਨਜਾਤੀਆਂ ਵਰਗ ਤੇ ਨਹੀਂ ਮਿਲੀ ਆ ਇੱਕ ਮਿੰਟ ਇੱਕ ਰੋਲ ਬਿਲਕੁਲ ਦਰਸ਼ਨ ਬਿਲਕੁਲ 100% ਸਹੀ ਪਹਿਲਾਂ ਪੁੱਛਦਾ ਹੈ ਦੇਖੋ ਪਤਾ ਕੀ ਹੌਲੀ ਹੌਲੀ ਸਾਰਾ ਕੁਝ ਕਰ ਲਾਂਗੇ ਅੱਜ ਅਸੀਂ ਇਸ ਤਰ੍ਹਾਂ ਦਾ ਫੈਸਲਾ ਲਿਆ ਬਿਲਕੁਲ ਸਹੀ ਹੈ ਤੁਸੀਂ ਇਹ ਜਿਹੜੀਆਂ ਤੁਸੀਂ ਸਮੱਸਿਆਵਾਂ ਦੱਸ ਰਹੇ ਹੋ ਇਹ 95 96 97 98 99 2000 ਵੀ ਇਹ ਉਹਨਾਂ ਵੇਲੇ ਦੇ ਕੰਡੇ ਵਿੱਚ ਹੋਏ ਸਾਰੇ ਐਂ ਕਰ ਦਾਂਗੇ ਬੱਜ ਕੀਤਾ ਨਹੀਂ ਦੈਟਸ ਕੋਈ ਗੱਲ ਨਹੀਂ ਜੇ ਜੇ ਕਹਿ ਆ ਵੀ ਗਏ ਕਿਸੇ ਨੂੰ ਵਾਦਾ ਕਰ ਗਏ ਉਮੀਦਾਂ ਜਗਾ ਕੇ ਪਰ ਅਸੀਂ ਉਮੀਦਾਂ ਨੂੰ ਮਰ ਨਹੀਂ ਦੇਵਾਂਗੇ ਅਸੀਂ ਖੜਾਗੇ ਨਾਲ ਖੜਾਗੇ ਪੰਜਾਬ ਅੱਜ 2900 ਜਿਹੜੇ ਇਹ ਦੱਸੇ ਆ ਤੁਸੀਂ ਜਿਨ੍ਹਾਂ ਦਾ ਕਰਜ਼ਾ ਮਾਫ਼ ਕਰ ਰਹੇ ਹੋ ਕਿੰਚੋ ਕਿੰਨੇ ਮਰ ਚੁੱਕੇ ਆ ਕਿੰਨੇ ਜਿਉਂਦੇ ਆ ਤੁਹਾਨੂੰ ਲਿਸਟ ਦੇ ਦੇਗੇ 4727 ਪਰਿਵਾਰ ਨੇ ਬਿਲਕੁਕੁਲ ਸਹੀ 4727 ਪਰਿਵਾਰ ਨੇ ਤੁਹਾਨੂੰ ਲਿਸਟ ਦੇ ਦਾਂਗੇ ਬਲਕਿ ਮੈਂ ਤੁਹਾਡੇ ਟੀਵੀ 'ਤੇ ਸੁਣਨਾ ਚਾਹੁੰਗਾ ਕਿ ਕਿੰਨੇ ਕ ਹੈਗੇ ਨੇ ਜਾਂ ਕਿੰਨੇ ਕਰਜ਼ਾ ਮੋੜ ਦੇ ਕਾਬਲ ਨਹੀਂ ਹੈਗੇ ਤੁਸੀਂ ਜਾ ਕੇ ਉਹਨਾਂ ਨੂੰ ਉਹਨਾਂ ਦੇ ਘਰੇ ਜਾ ਕੇ ਉਹਨਾਂ ਨਾਲ ਗੱਲ ਜੀ ਮੈਡਮ देखो ये भी समस्या हुई है एक दिन चाह कि पर्टिकुलर डे खत्म नहीं कर सकते ठीक है ना पर नीयत साफ है खत्म कर लगे हुए हैं ठीक है ना जी एक बंदे वालों कोई ऐदा कह दिता गया पर पिंडा जाके तो पूछो ना कि कुछ हो रहा है असंे सामने वो बंदे भी दो, दो तीन प्रोग्रामा च आए ने जिन जो नशा करते सी। ਜਾ ਜਿਹੜੇ ਪਿੰਡ ਚ ਲੋਕ ਬੋਲਦੇ ਸੀਗੇ ਕਿ ਜੀ ਹੁਣ ਸਿੱਧਾ ਨਹੀਂ ਹੈਗਾ ਵੀ ਮੋਟਰਸਾਈਕਲਾਂ ਤੇ ਘੁੰਮਦੇ ਫਿਰਦੇ ਨੇ ਵਾਰਾ ਕਰਦ ਕੋਈ ਬੱਚੇ ਬੱਚੀਆਂ ਦਾ ਬਾਹਰ ਨਿਕਲਣਾ ਔਖਾ ਹੋਇਆ ਪਿਆ ਜਾਂ ਹੁਣ ਤਾਂ ਉਹ ਡਰ ਕੇ ਜਿੰਦੇ ਲਾ ਕੇ ਭੱਜਣ ਲੱਗ ਗਏ ਕੁਝ ਤਾਂ ਹੋ ਰਿਹਾ ਨਾ ਸਟੈਪ ਕਵਾ ਦੇ ਕੇ ਐਕਸ਼ਨ ਟੇਕ ਕਰਦੇ ਆਪਾਂ ਤੋਂ ਮਦਦ ਕਰਦੀ ਬਜਾਏ ਉਹ ਤਾਂ ਉਤਾਣੇ ਪਾ ਰਹੀ ਆ ਉਹ ਆ ਜੇ ਇਹ ਨਹੀਂ ਹੋ ਸਕਦਾ ਹੋ ਸਕਦਾ ਪੁਲਿਸ ਚ ਵੀ ਹੋਣ ਹੈ ਜੀ ਮੈਂ ਕਹਦੋਂ ਕਹਨ ਹਜੇ ਉਹ ਵੀ ਉਹ ਵੀ ਪਤਾ ਕਰਨਾ ਪਊਗਾ ਕਿਉਂਕਿ ਪਹਿਲਾਂ ਇਹ ਗੱਲ ਸਾਡੇ ਕੋਲ ਸ਼ਿਕਾਇਤ ਦੇ ਰੂਪ ਚ ਆਉਂਦੀ ਸੀ ਕਿ ਅਸੀਂ ਤਸਕਰ ਨੂੰ ਲੈ ਕੇ ਜਾਂਦੇ ਆ ਨਸ਼ਾ ਵੇਚਣ ਵਾਲੇ ਨੂੰ ਪੁਲਿਸ ਚੌਕੀ ਤੱਕ ਥਾਣੇ ਤੱਕ ਅਸੀਂ ਬਾਅਦ ਚ ਆਉਂਦੇ ਆ ਉਹ ਪਹਿਲਾਂ ਆ ਜਾਂਦਾ ਜ਼ਮਾਨਤ ਤੇ ਛੁੱਟ ਕੇ ਅਸੀਂ ਉਧਰ ਸਿਕਤਾਈ ਕੀਤੀ ਹੋਈ ਹੈ ਪੁਲਿਸ ਦੇ ਵਿੱਚ ਵੀ ਹੋ ਸਕਦਾ ਕੁਝ ਐਜੇ ਹੋਣ ਜਿਹੜੇ ਉਹਨਾਂ ਦੀ ਹੈਲਪ ਕਰਦੇ ਹੋਣ ਪਰ ਅਸੀਂ ਬਹੁਤ ਵੱਡੇ ਬੱਦਰ ਤੇ ਮੁੰਸ਼ੀਆਂ ਹੌਲਦਾਰਾਂ ਦੀਆਂ ਤਬਾਦਲੇ ਕੀਤੇ ਨੇ ਮੂਨਕਾਲੇ ਨੂੰ ਪਠਾਨਕੋਟ ਲਾਇਆ ਪਠਾਨਕੋਟ ਵਾਲੇ ਨੂੰ ਮਮਦੋਟ ਲਾਇਆ ਮਮਦੋਟ ਵਾਲੇ ਨੂੰ ਇਹ ਇਧਰ ਡੇਰਾ ਬਸਿਲਾਇਆ ਤਾਂ ਕਿ ਉਹਨਾਂ ਦੇ ਲਿੰਕ ਟੁੱਟ ਸਕਣ ਪਰ ਇਹ ਪੁਰਾਣਾ ਲਿੰਕ ਹੈ ਜੀ ਤੁਸੀਂ ਉਹਨਾਂ ਨੂੰ ਪੁੱਛ ਲਿਆ ਕਰੋ ਕਦੇ ਜਿਹੜੇ ਉਹਦਾ ਆਪ ਤਾਂ ਹੁੰਦੇ ਨੇ ਵੀਡੀਓ ਪਾਉਂਦੇ ਨੇ ਜਿੱਤੇ ਕਦੇ ਵੀਡੀਓ ਬਣਾਉਂਦੇ ਆ ਉਹਨਾਂ ਨੂੰ ਪੁੱਛ ਲਿਆ ਕਰੋ ਯਾਰ ਵੀ ਇਹ ਕਿੱਥੇ ਕਿੱਥੇ ਜੇ ਤੁਸੀਂ ਆਪਦੇ ਬੰਦੇ ਛੱਡੇ ਹੋਏ ਆ ਆਪਾਂ ਥੋੜਾ ਸੌਖਾ ਹੋ ਜੂਗਾ ਫੜਨੇ ਫਿਰ ਇਹ ਜੋ ਮਾਮਲਾ ਹੈ ਨਾ ਇਸ ਵਿੱਚ ਬੇਸਿਕਲੀ ਕੀ ਹੋਇਆ ਹੈ ਕਿ ਲੋਕੋ ਨੇ ਉੱਥੇ ਪੋਸਟ ਲਗਾ دیے ਨੇ ਕਿ گاਉਂ ਵਿਟਾਉ ਹੈ ਆਪਸ ਗਾਉਂ ਮੈਂ ਜਾ ਕੇ ਆਈ अच्छा क्या फिर कैरपोर्ट आई बिल्कुल होने चाहिए लोग नाराज हर गांव में ऐसा चलता था अब हर गांव की बारी आएगी ना हमारी तरफ से तो कोई बंदा नहीं गया ना बेचने वहां पे। के सरकार की शह पर गया पहले तो मंत्री बेचते थे अपनी गाड़ियों में ले जाकर तो एक पोस्टर को आप इतना बड़ा हम इतना बड़ा युद्ध शुरू कर रखा है उसकी तो आप कभी बात नहीं करते इतना बड़ा युद्ध शुरू करके इतने बड़े हालांकि हमने बीच में हमें पाकिस्तान का जो बॉर्डर पे टेंशन हुई उसको भी टैकल करना पड़ा बीच में हमें सेंट्रल सरकार से अलग अलग किस्म के तानाशाही फरमान आते हैं बीबीएमबी का कभी कोई वो भी हम बीच में टैकल कर रहे हैं लेकिन काम तो कर रहे हैं ना पॉजिटिवली तो कर रहे हैं नीयत में तो कोई खोट नहीं है ना तो कोई प्रॉब्लम नहीं है कहना चाहिए हर को ये तो बाकी ये बाकी देखो कौन पार्टी कौन पार्टी हारने के लिए अपना उम्मीदवार खड़ा करती नहीं नहीं सिर्फ हर एक को हक है डेमोक्रेटिक राइट के हर एक को आजाद अजा, उम्मीदवार भी कहेंगे मैं जीतूंगा सारे को हक है बाकी पब्लिक फैसला करेगी लास्ट लास्ट मैं तो गुड लक कहूंगा जी पंजाब की टीम नू? ਉਸ ਦਿਨ ਵੀ ਮੈਂ ਤਾਂ 1.5 ਪਾਉਣੇ 2 ਵਜੇ ਤੱਕ ਮੈਚ ਦੇਖਦਾ ਰਿਆ ਤੇ ਪੰਜਾਬ ਦੀ ਟੀਮ ਨੇ ਬਹੁਤ ਅੱਛਾ ਕੀਤਾ ਤੇ ਅੱਜ ਫਾਈਨਲ ਹੈ ਅੰਮਦਾਵੜ ਚ ਤੇ ਤੁਸੀਂ ਵੀ ਦੇਖਿਓ ਥੋੜਾ ਜਿਹਾ سپورਟ ਕਰਿਓ ਸਪੋਰਟ ਕਰੇ ਮਾਪੀ ਹੋ ਜਾਂਦੀ ਹੈ ਐਸਪੀ ਵਰਗੀ ਹੋ ਜਾਂਦੀ ਹੈ ਹੋਰ ਵਰਗੀ ਹੋਣੀ ਪਰ ਜਨਰਲ ਵਰ ਕਿਤਨਾ ਕਿਤੇ ਇਸ ਤੋਂ ਜਿਹੜਾ ਉਹ ਹਮੇਸ਼ਾ ਆਉਣ ਦਾ ਹਣਾ ਦਿਨ ਚ ਹੋਊਗਾ ਬਹੁਤ ਕੁਝ ਹੋਊਗਾ ਬਹੁਤ ਕੁਝ ਹੋਊਗਾ ਕੰਗ ਕਰਾ ਪਾਕਿਸਤਾਨ ਬਹੁਤ ਰੁੜਾ ਹੋਇਆ ਸੀਗਾ ਤਾਂ ਬਾਰਡਰ ਜ਼ਿਲ੍ਹੇ ਦੇ ਇੱਕ ਕਾਫੀ ਲੋਕਾਂ ਦਾ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ ਕੀ ਕੇਂਦਰ ਤੋਂ ਕੋਈ ਮੰਗ ਕੀਤੀ ਹੈ ਕੋਈ ਸਪੈਸੀਫਿਕ ਨਹੀਂ ਅਸੀਂ ਆਲਰੇਡੀ ਉਹਨਾਂ ਨੂੰ ਆਪ ਹੀ ਪੇ ਕਰਤਾ ਕੇਂਦਰ ਸਰਕਾਰ ਤੋਂ ਅਸੀਂ ਮੰਗ ਨੀਤੀਯੋਗ ਚ ਕੀਤੀ ਅਸੀਂ ਕਿ ਉੱਥੇ ਜਿੱਥੇ ਇੰਡਸਟਰੀ ਵੀ ਲੈ ਕੇ ਆਓ ਉੱਥੇ ਕਾਲਜ ਖੋਲੋ ਉਸ ਬਾਰਡਰ ਏਰੀਆ ਦੇ ਵਿੱਚ ਤਾਰ ਜਿਹੜੀ ਹੈ 5-5 ਕਿਲੋਮੀਟਰ ਅੰਦਰ ਹੈ ਉਹਨੂੰ ਅੱਗੇ ਲੈ ਕੇ ਜਾਓ ਤਾਂ ਕਿ ਖੇਤ ਅੰਦਰ ਆ ਸਕਣ ਉਹਨੂੰ ਖੇਤੀਬਾੜੀ ਵਿੱਚ ਕੋਈ ਪ੍ਰੋਬਲਮ ਨਾ ਆਵੇ ਬਹੁਤ ਸਾਰੇ ਮੁੱਦੇ ਬਾਰਡਰ ਏਰੀਆ ਦੇ ਅਸੀਂ ਨੀਤੀਯੋਗ ਦੇ ਵਿੱਚ ਬੋਲ ਕੇ ਆਏ ਤੇ ਤੁਸੀਂ ਆਪ ਹੀ ਕਵਰ ਕੀਤਾ ਹਾਂਜੀ ਜਿਹੜਾ ਕੈਂਡੀਡੇਟ ਸੀਗਾ ਕਾਫੀ ਲੇਟ ਅਨਾਉਂਸ ਕੀਤਾ ਉਸ ਦਾ ਕੀ ਕਾਰਨ ਸੀ ਬੀਜੇਪੀ ਨੂੰ ਪੁੱਛੋ ਨਾ ਲੱਭਿਆ ਨਹੀਂ ਹੋਣਾ ਕੋਈ ਲੱਭਿਆ ਨਹੀਂ ਹੋਣਾ ਜਾਂ ਕੋਈ ਮੰਨਦਾ ਨਹੀਂ ਹੋਣਾ ਵੀ ਮੈਂ ਨਹੀਂ ਲੜਨਾ ਪੈਦਾ ਕੋਈ ਐ ਕਹਿੰਦੇ ਹੁਣ ਮੀਟਿੰਗ ਲਈ ਤੁਹਾਨੂੰ ਫੇਰ ਇੱਕ ਵਾਰੀ ਗੱਲ ਕੀਤੀ ਹੈ ਕੱਲ ਸਰਵਸਿੰਘ ਭਦੇਰ ਹਰਣਾ ਨੇ ਵੀ ਇੱਕ ਵੀਡੀਓ ਪਹੁੰਚਾਈ ਕੀਤੀ ਹੈ ਉਹ ਫੇਰ ਕਹਿੰਦੇ ਤੁਸੀਂ ਮੀਟਿੰਗ ਲਈ ਤਿਆਰ ਹੈਗੇ ਹੋ ਮੀਟਿੰਗ ਲਈ ਮੀਟਿੰਗ ਨੇ ਮੈਂ 7-7 ਘੰਟੇ ਕਰਦੇ ਨੇ ਨੂੰ ਚੁਣੌਤੀ ਤਾਂ ਕਾਦੀ ਹੈ ਪਹਿਲਾਂ ਝੋਨੇ ਦਾ ਕੰਮ ਨਿਬੜ ਲੈਣ ਦੀ ਕੰਮ ਕਰ ਲਈ ਕੋਈ ਪਹਿਲਾਂ ਖੇਤੀ ਦਾ ਕੰਮ ਕਰ ਲਈ ਆਪਾਂ ਬੈਸਾਂ ਤੋਂ ਪਹਿਲਾਂ ਝੋਨਾ ਲੱਗਣਾ ਕੱਲ ਪਰਸੋਂ ਤੋਂ ਸ਼ੁਰੂ ਹੋਇਆ ਕਿ ਇਹ ਖੁਰ ਝੋਨਾ ਨਿਬੜ ਲਈਏ ਕਿਉਂਕਿ ਮੈਨੂੰ ਖੇਤੀ ਦੀ ਜ਼ਿਆਦਾ ਚਿੰਤਾ ਕਿਉਂਕਿ ਉਹਨਾਂ ਨੂੰ ਬੈਸ ਦੀ ਹੋਣੀ ਮੈਨੂੰ ਖੇਤੀ ਦੀ ਹੈ ਬੜਾ ਅੱਛਾ ਕੁਐਸਚਨ ਪੁੱਛਿਆ ਆਪਨੇ रोजपुर में पानी कैसे मिल रहा है ज्यादा पहले भी नहीं जाता था लिटर नॉलेज पहले भी नहीं जाता था एक बूंद नहीं जाता था उसनी वाला से ठीक है सिर्फ वहां से राजस्थान फीडर को पानी जाता है कहां से आ गया पानी पानी अगर जिन्होंने रोका है पाकिस्तान का वो सिंध कश्मीर नदी या फिर चनाब का है वो हमें दे दें हम आगे कर देंगे हमें क्या प्रॉब्लम है हमको पानी को रोक के कोई ऐसा थोड़ी करना चाहते हैं कि किसी को पैसा दे दें रख लेंगे मैंने इक्कीस मार्च इक्कीस मई तक कहा था कि इक्कीस मई तक हरियाणा अपने हिस्से का पानी इक्कीस मई के बाद मिल जाएगा मिल गया कोई प्रॉब्लम तो नहीं तो बीबीएम ने क्या कर लिया हमारा फिर इकतीस मार्च को खत्म कर लिया पानी उन्होंने उसके बाद हमसे एक्स्ट्रा मांग रहे थे अब बीबीएम कह रही है हम नहीं जी हम हरियाणा भी कह रहा है कि हमें पानी ठीक मिल रहा है जब उनका हक बनता है हम हक नहीं रखते हम भाई गनैया जी के बारस हैं दुश्मनों को भी पानी पिलाते हैं ठीक है ना लेकिन फिरोजपुर ऊपर से पानी आएगा तो ज्यादा आएगा तो हम ज्यादा अपना इस्तेमाल करेंगे पंजाब अपने हिस्से का पानी एक बूंद भी नहीं देगा हाँ किसी और का जो पुराने एग्रीमेंट किए हुए मैं तो बदल नहीं सकता उनको हाँ मैं मांग करता हूं कि रिव्यू कीजिए इंटरनेशनल रूल भी है 25 साल बाद कोई भी जो ट्रीटी है उसको रिव्यू करना चाहिए ये रिपेरियन में यही ये ही लिखा है लेकिन वो करते ही नहीं उन्नीस सौ पचपन के ये एग्रीमेंट हुए हैं मतलब ऐसे ही चल रहे हैं ऐसे ही चल रहे हैं बाद में दो पंजाब हो गए तो भी ऐसे चल रहे हैं ठीक है ना तो इसलिए मैं मांग करता हूं कि उन, उनको आज के पानी मुताबिक आज जितना पानी है उस समय जितना पानी था अभी मेरे शायद आप तो शहर में पली बड़ी होंगी गांव वाले लड़के बैठे हैं जितने दर्शन बैठा है खोखर वाला लड़का मे मेरी बुआ इनके गांव में है मतलब मैं भी जाता रहा छुट्टियों में बुआ के पास जा नानके जाते हैं दर्शन दरिया जाना थोड़े तो खेत है वह नाम है दरिया जाना संगतपुर वाली रोड जी बन गई जिन्ना उत्थे सेम मझा दिया दे आ देता सी मैं मैं छुट्टी चु, जाता रहा आ जोड़ियाँ हम हुई हुई ਹੈਂ ਬੱਸ ਸਾਡੇ ਤੋਂ ਜਿੰਨੀ ਦੂਜਾ ਵਾਸਤੇ ਸਾਡੇ ਦੋ ਵਾਸਤੇ ਸਾਡੇ ਨੇ ਥੋੜੇ ਹਾਂ ਤੇ ਉੱਥੇ ਅੱਜ ਪਾਣੀ ਆਉਂਦਾ ਹੈ ਹੈ ਨਹੀਂ ਅੱਜ ਕਿੰਨਾ ਡੂੰਘਾ ਹੈ ਉੱਥੇ ਪੱਖਾ ਜਿਹੜਾ ਉਹ ਉਤੋਂ ਗੁਰਮੇਲ ਹੋਰੀ ਮੇਰੇ ਪੂਆ ਦੇ ਮੁੰਡੇ ਆ ਉਹ ਪੱਖਾ ਜਿਹੜਾ ਇੰਜਨ ਤੋਂ ਉੱਚਾ ਹੁੰਦਾ ਸੀ ਅੱਜ ਅੱਜ ਕਿੰਨਾ ਡੂੰਘਾ ਟਵਾ ਉੱਥੇ ਗਰਿਆ ਜਾ ਨੇ ਹੈ ਫਿਰ ਤੁਸੀਂ ਫਿਰ ਤੁਸੀਂ ਪਾਣੀ ਨੂੰ ਪੁਰਾਣੇ ਸਮੇਂ ਉੱਤੇ ਮਤਲਬ ਕਿਵੇਂ ਰੱਖ ਸਕਦੇ ਹੋ ਜੀ ਜਦੋਂ ਇਹਨਾਂ ਦੇ ਕਾਪ ਦੇ ਖੇਤ ਮੈਂ ਕਹੀ ਜਾਂਦਾ ਕਿ ਉੱਥੇ ਪਹਿਲਾਂ ਮੱਝਾਂ ਜਿੱਥੋਂ ਦੀ ਤੁਰਦੀਆਂ ਸੀ ਉੱਥੇ ਪਾਣੀ ਆ ਜਾਂਦਾ ਸੀ ਈਵਨ ਮੈਂ ਕੱਢ ਕੇ ਪਾਣੀ ਪੀਤੋ ਐ ਥੋੜਾ ਜਿਹਾ ਟੋਆ ਪਟ ਲੋ ਪਾਣੀ ਐ ਥੋੜੇ ਜਿਹਾ ਨਿੱਤਰ ਜਾਂਦਾ ਸੀ ਫਿਰ ਤੁਸੀਂ ਇਹਨੂੰ ਚੂਣੀਆ ਰਾਹੀਂ ਪੀ ਲੋ ਠੀਕ ਐ ਉਸ ਵੇਲੇ ਸੀਗਾ ਮੈਂ ਉਹ ਉਸ ਵੇਲੇ ਦਾ ਮਤਲਬ ਕੋਈ ਬਹੁਤਾ ਮੈਂ ਕਿਹੜਾ ਪੁਰਾਣਾ ਐ ਨਾ ਹੈ 25 30 ਸਾਲ ਪਹਿਲਾਂ ਦੀ ਗੱਲ ਹੋਣੀ 18 17 18 ਸਾਲ ਦੀ 15 16 ਸਾਲ ਦੀ ਉਮਰ ਹੋਣੀ ਹੈ ਨਾ ਪਰ ਉਸ ਵੇਲੇ ਪਾਣੀ ਉਹ ਉਸ ਖੇਤ ਚ ਐ ਐਦਾਂ ਸੀ ਅੱਜ 200 ਫੁੱਟ ਤੁਹਾਡਾ ਬੰਦਾ ਕਹਿ ਰਿਹਾ ਵੀ 200 ਫੁੱਟ ਤੇ ਉੱਥੇ ਟੋਆ ਹੋ ਗਿਆ ਫਿਰ ਤੁਸੀਂ ਪਾਣੀ ਦਾ ਜਿਹੜਾ ਸਮਝੌਤਾ ਉਹਨੂੰ ਕਿਉਂ ਨਹੀਂ ਰਿਵਿਊ ਕਰਦੇ ਵੀ ਉਹ 1955 ਦਾ ਕੀਤਾ ਹੋਇਆ ਤੁਸੀਂ ਜਿਹੜੇ ਰਾਹਾਂ ਤੇ ਆਪਾਂ ਜਾਂਦੇ ਸੀ ਕਿੰਨੀਆਂ 베ਰੀਆਂ ਕਿੱਕਰਾਂ ਖਰੀਰ ਮਲੇ ਅੱਜ ਹੈਗੇ ਨਹੀਂ ਹੈਗੇ ਸੁਣਨਾ ਪਿਆ ਸਾਰਾ ਕੁਝ ਸੋ ਤੁਸੀਂ ਕਿਉਂ ਨਹੀਂ ਰਿਵਿਊ ਕਰਦੇ ਅੱਜ ਦੇ ਮੁਤਾਬਕ ਅੱਜ ਤਾਂ ਪਟਾ ਘੜੀਆਂ ਬੰਨੋ ਹਟ ਗਈ ਕਿਉਂਕਿ ਹਟਾ ਆ ਗਿਆ ਮੋਬਾਈਲ ਫੋਨ ਤੇ ਟਾਈਮ ਦੇਖ ਲੈਣੇ ਆ ਜ਼ਬਾਨਾਂ ਬਦਲੇ ਨਹੀਂ ਫਿਰ ਹਾਂ ਆਪਾਂ ਨੂੰ ਲੱਗਦਾ ਹੁੰਦਾ ਕਿ ਸ਼ਾਇਦ ਉਹ ਜ਼ਮਾਨਾ ਇਹੀ ਰਹੂਗਾ ਨਹੀਂ ਰਹਿੰਦਾ ਸਾਗ ਬਣਾਉਣ ਦੇ ਤਰੀਕੇ ਵੀ ਨਵੇਂ ਆ ਗਏ ਮੱਕੀ ਦੇ ਰੋਟੀਆਂ ਤੇ ਬਣਾਉਣ ਦੇ ਤਰੀਕੇ ਵੀ ਨਵੇਂ ਆ ਗਏ ਸੋ ਇਹ ਕਿਉਂ ਨਹੀਂ ਰਿਵਿਊ ਕਰਦੇ ਵੀ 955 ਦੇ 960 ਦੇ ਸਣੀਓਤੇ ਕਰਕੇ ਪਾਣੀ ਉਨਹੀਂ ਦਿਓ ਕਿ ਉਨਾਂ ਆ ਰਿਹਾ ਪਾ ਪੌਂਗ ਡੈਮ ਚ ਰੰਜੀਤ ਸਾਗਰ ਚ ਜਾਂ ਆਪਣਾ ਪਾਖੜਾ ਚ ਨਹੀਂ ਆ ਰਿਹਾ ਫਿਰ ਉਹ ਸਾਹਿਬ ਨਾ ਮਨਗੁਣਾ ਸਾਥੋਂ ਹਾਂ ਜੇ ਅਸੀਂ ਵਰਤਣ ਲੱਗੇ ਆਪਣਾ ਪਾਣੀ ਜਾਂ ਤੁਹਾਡੀਆਂ ਫੇਵਰ ਕਰਨ ਵਾਲੀਆਂ ਗਵਰਨਮੈਂਟਾਂ ਨਹੀਂ ਰਹੀਆਂ ਤਾਂ ਫਿਰ ਤੁਸੀਂ ਰੋਂਨੇ ਆ ਫਿਰ ਬਿਸਤਰ ਰੋਂਡ ਪਾਵਾਂਗੇ ਰੋਂਡ ਕਹਿੰਦੇ ਸਾਡੇ ਵੀ ਜਦੋਂ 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 ਕੋਈ ਪਹਿਲਵਾਨ ਹਾਰਦਾ ਹੋਵੇ ਨਾ ਕੰਨਾਂ ਤੇ ਵੱਡੀਆਂ ਬੱਢਣ ਲੱਗ ਜਾਂਦਾ ਉਹ ਵੀ ਬਿਚੂਟਿੰਗ ਕੋਈ ਨਾ ਕੋਈ ਵੀ ਤਾਂ ਕਰਦੇ ਵੀ ਹੈ ਨਾ ਉਹਦੇ ਕੋਲ ਵਿਚਾਰਾ ਰਹਿੰਦਾ ਨਹੀਂ ਉਹੀ ਕੰਨਾਂ ਜਾਂਦੇ ਆ ਬੱਚਿਆਂ ਨਾਲ ਗੱਲ ਹੈ ਯਾਰ ਤੇ ਹਾਂ ਹੁਣ ਦੇ ਤਾਂ ਪਾਣੀ ਜਤਾ ਹੁਣ ਅਸੀਂ ਕਹਿਤਾ ਉਹਨਾਂ ਨੂੰ ਕਿ ਅਗਲੀ 21 ਮਈ ਤੱਕ ਤੰਗ ਨਾ ਕਰੇ ਅਸੀਂ ਪਹਿਲਾਂ ਵੀ 6 ਮਹੀਨੇ ਕਹਿੰਦੇ ਰਹੇ ਉਹਨਾਂ ਨੂੰ ਹਰ ਮੀਟਿੰਗ ਦੇ ਵਿੱਚ ਮਹੀਨੇ ਬਾਅਦ ਮੀਟਿੰਗ ਹੁੰਦੀ ਹੈ BBMP ਦੀ ਅਸੀਂ ਤਾਂ BBMP ਦੇ ਪੁਨਰਗਠਨ ਚਾਹੁੰਦੇ ਆ ਕਿ BBMP ਨੂੰ ਦੁਬਾਰਾ ਬਣਾਓ ਅਸੀਂ ਤਾਂ ਸਾਰੇ BBMP ਦੇ ਜਿਹੜੇ 3000 ਤੋਂ ਵੱਧ ਪੋਸਟਾਂ ਸਾਡੇ ਪੰਜਾਬ ਦੀਆਂ ਨੇ ਭਰਾਂਗੇ ਅਸੀਂ ਇੰਜੀਨੀਅਰ ਚਾਹੀਦੇ ਨੇ ਸਾਡੇ ਕੋਲੇ ਬਹੁਤ ਸਾਰੇ ਬੇਰਜ਼ਗਾਰ ਇੰਜੀਨੀਅਰ ਫਿਰਦੇ ਆ ਸਿਵਲ ਦੇ ਵੀ ਮਕੈਨੀਕਲ ਦੇ ਵੀ ਅਜ ਸਾਰੀਆਂ ਪੋਸਟਾਂ ਭਰਾਂਗੇ ਅੱਛਾ ਜੀ ਕੀ ਕਰੀਏ ਆਏ ਯਾਰ ਸੰਦੂਰਾਂ ਦੇ ਨਾਂ ਤੇ ਬੋਟਾ ਮੰਗਦੇ ਨਹੀਂ ਸੰਦੂਰ ਸੰਦੂਰ ਦਾ ਜਿਹੜਾ ਮਜ਼ਾਕ ਉੱਡਿਆ ਉਹਨੂੰ ਦੇਖਿਆ ਤੁਸੀਂ ਵੀ ਮਤਲਬ ਅਸੀਂ ਸੰਦੂਰ ਵੀ ਭੇਜਾਂਗੇ ਹਰ ਘਰ 'ਚ ਤੁਹਾਡੇ ਘਰੇ ਆਊਗਾ ਫਿਰ ਤੂੰ ਲਾ ਲੇਂਗਾ ਫਿਰ ਕਹਿੰਦੇ ਮਨਿਆਲ ਹੈ ਮੋਦੀ ਦੇ ਨਾਂ ਦਾ ਸੰਦੂਰ ਲਾ ਲਾ ਇੱਕ 1 ਨੇਸ਼ਨ 1 ਹਸਬੈਂਡ ਇਹ ਇਸਕੀਮ ਹੈ